नमस्कार, आप देख रहे हैं Yuvraj Bharat news. आज की ये विशेष रिपोर्ट हमारे संवाददाता श्री नरेश कौरा जी के सहयोग से प्रस्तुत की जा रही है।
ਮੋਗਾ ਪੁਲਿਸ ਨੇ ਸ਼ਹੀਦ ਪੁਲਿਸ ਕਰਮਚਾਰੀਆਂ ਦੀਆਂ ਮਹਾਨ ਕੁਰਬਾਨੀਆਂ ਨੂੰ ਯਾਦ ਕਰਦਿਆਂ ਜੋਗਿੰਦਰ ਚੌਂਕ ਮੋਗਾ ਵਿਖੇ ਸ਼ਾਨਦਾਰ ਬੈਂਡ ਸ਼ੋਅ ਦਾ ਆਯੋਜਨ ਕੀਤਾ। ਇਸ ਸਮਾਰੋਹ ਦੌਰਾਨ ਪੁਲਿਸ ਜਵਾਨਾਂ ਨੇ ਸ਼ਹੀਦਾਂ ਦੇ ਚਰਨਾਂ ਵਿੱਚ ਫੁੱਲ ਅਰਪਿਤ ਕਰਕੇ ਉਨ੍ਹਾਂ ਪ੍ਰਤੀ ਸ਼ਰਧਾਂਜਲੀ ਭੇਂਟ ਕੀਤੀ ਤੇ ਉਨ੍ਹਾਂ ਦੇ ਅਮਰ ਯੋਗਦਾਨ ਨੂੰ ਨਮਨ ਕੀਤਾ। ਦੇਸ਼ ਭਗਤੀ ਅਤੇ ਕੁਰਬਾਨੀ ਦੀ ਭਾਵਨਾ ਨਾਲ ਭਰਪੂਰ ਇਹ ਪ੍ਰੋਗਰਾਮ ਸ਼ਹੀਦਾਂ ਪ੍ਰਤੀ ਮੋਗਾ ਪੁਲਿਸ ਦੇ ਅਟੁੱਟ ਸਨਮਾਨ ਦੀ ਜੀਵੰਤ ਮਿਸਾਲ ਰਿਹਾ। ਅਧਿਕਾਰੀਆਂ ਨੇ ਇਸ ਮੌਕੇ ਕਿਹਾ ਕਿ ਸ਼ਹੀਦ ਸਾਡੇ ਲਈ ਮਾਣ ਹਨ ਅਤੇ ਉਨ੍ਹਾਂ ਦੀਆਂ ਕੁਰਬਾਨੀਆਂ ਸਾਨੂੰ ਹਮੇਸ਼ਾ ਦੇਸ਼ ਤੇ ਕਾਨੂੰਨ ਦੀ ਰੱਖਿਆ ਲਈ ਪ੍ਰੇਰਿਤ ਕਰਦੀਆਂ ਰਹਿਣਗੀਆਂ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਨੂੰ ਖਬਰ ਰਿਪੋਰਟ ਜਾਂ ਪ੍ਰੈਸ ਰਿਲੀਜ਼ ਦੇ ਰੂਪ ਵਿੱਚ ਤਿਆਰ ਕਰਾਂ?
सर, क्या कहना चाहेंगे, आज जो शहीदों को श्रद्धांजलि दी गई है, इसके बारे में?
ਇਹਦੇ ਵਿੱਚ ਜਿਹੜਾ ਇੱਕੀ ਅਕਤੂਬਰ ਦਾ ਦਿਨ ਹੁੰਦਾ ਹੈ, ਉਹਦੇ ਵਿੱਚ ਜਿਹੜਾ ਅਸੀਂ ਅ, ਜਿੰਨੇ ਵੀ ਦੇਸ਼ ਦੇ ਵਿੱਚ ਅ, ਪੁਲਿਸ ਫੋਰਸ ਦੇ ਜਵਾਨ ਜਿਹੜੇ ਸ਼ਹੀਦ ਹੋਏ ਹੁੰਦੇ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇਹ ਜਿਹੜਾ ਇੱਕੀ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤਾਈਂ ਇਹ ਜਿਹੜਾ ਅ, ਚੱਲਦਾ ਟਾਈਮ। ਇਹਦੇ ਵਿੱਚ ਅਸੀਂ ਜਿਹੜਾ ਅ, ਅੱਜ ਅ, ਇੱਥੇ ਪਬਲਿਕ ਪਲੇਸ ਤੇ ਜਿਹੜਾ ਇਕੱਠਾ ਹੋ ਕੇ ਬੈਂਡ ਸਟਾਫ ਦੇ ਨਾਲ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਇਕੱਠੇ ਹੋਏ ਆ। ਤੇ ਦੂਸਰਾ ਜਿਹੜਾ ਇਹ ਆ ਵੀ ਅਸੀਂ ਪਬਲਿਕ ਪਲੇਸ ਤੇ ਲੋਕਾਂ ਨੂੰ ਜਿਹੜਾ ਹੋਰ ਵੀ ਜਾਗਰਿਤ ਹੋ ਸਕਣ ਕਿ ਜਿਹੜਾ ਅ, ਪੰਜਾਬ ਪੁਲਿਸ ਦੇ ਜਵਾਨਾਂ ਨੇ ਜਿਹੜਾ ਕਿਵੇਂ ਆਪਣੀ ਸ਼ਾਂਤੀ ਰੱਖਣ ਵਾਸਤੇ ਆਪਦੇ ਅ, ਜਿਹੜਾ ਜੀਵਨ ਦਾ ਵੀ ਬਲੀਦਾਨ ਦਿੱਤਾ।